ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਅਹਿਮ ਟੌਪਿਕ ਦੇ ਉੱਪਰ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈਗਾ ਵੀ ਦੋਸਤੋ ਪਸ਼ੂ ਨੂੰ ਮੋਟਾ ਤਕੜਾ ਕਿਵੇਂ ਕੀਤਾ ਜਾਵੇ। ਬਹੁਤੇ ਵੀਰਾਂ ਦੇ ਸਵਾਲ ਸਨ ਦੋਸਤੋ, ਪਸ਼ੂ ਨੂੰ ਬਹੁਤ ਖਵਾਉਂਦੇ ਵੀ ਹਨ ਪਰ ਉਹਨਾਂ ਦੇ ਜਿਹੜੇ ਪਸ਼ੂ ਨੂੰ ਲੱਗਦਾ ਨਹੀਂ ਹੈਗਾ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਦੋ ਚੀਜ਼ਾਂ ਦੱਸਾਂਗਾ। ਪਹਿਲਾਂ ਇੱਕ ਚੀਜ਼ ਤੁਸੀਂ ਸੁਣੀ ਹੋਵੇਗੀ bypass ਫੈਟ। bypass ਫੈਟ ਜ਼ਿਆਦਾ ਟੈਕਨੀਕਲ ਦੇ ਵਿੱਚ ਆਪਾਂ ਨਹੀਂ ਜਾਂਦੇ, ਇੱਕ ਆਸਾਨ ਜੇ ਸ਼ਬਦਾਂ ਵਿੱਚ ਜੇਕਰ ਮੈਂ ਤੁਹਾਨੂੰ ਦੱਸਣਾ ਹੋਵੇ ਤਾਂ ਮੈਂ ਤੁਹਾਨੂੰ ਦੱਸਾਂਗਾ ਦੋਸਤੋ ਵੀ ਜਿਵੇਂ ਕਿਸੇ ਸ਼ਹਿਰ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਲਿਖਿਆ ਹੁੰਦਾ ਵੀ ਬਾਈਪਾਸ ਨਿਕਲ ਜਿਓ। ਬਾਈਪਾਸ ਤੋਂ ਭਾਵ ਤੁਸੀਂ ਬਾਈਪਾਸ ਨਿਕਲ ਜਾਓਗੇ ਅਤੇ ਜਿਹੜਾ ਤੁਸੀਂ ਜਲਦੀ ਪਹੁੰਚ ਜਾਓਗੇ ਜਾਂ ਜਲਦੀ ਚਲੇ ਜਾਓਗੇ। ਸੋ ਦੋਸਤੋ, ਪਸ਼ੂ ਦੇ ਪੇਟ ਦੇ ਜਿਹੜੇ ਚਾਰ ਹਿੱਸੇ ਹੁੰਦੇ ਨੇ, ਜੋ ਪੈਕਟ ਆਪਾਂ bypassfat ਆਪਾਂ ਪਸ਼ੂ ਨੂੰ ਦੇਵਾਂਗੇ ਉਹ ਰੂਮਨ ਨੂੰ ਬਾਈਪਾਸ ਕਰਕੇ ਚਲੀ ਜਾਂਦੀ ਆ। ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਆਸਾਨੀ ਦੇ ਨਾਲ ਮਾਰਕੀਟ ਦੇ ਵਿੱਚੋਂ ਮਿਲ ਜਾਵੇਗੀ। ਇੱਕ ਕੇ ਜੀ ਦੋਸਤੋ ਖਵਾਉਣ ਤੋਂ ਬਾਅਦ ਤੁਸੀਂ ਰਿਜ਼ਲਟ ਜਿਹੜਾ ਆਪ ਵੇਖ ਸਕਦੇ ਹੋ। ਖਵਾਉਣ ਤੋਂ ਪਹਿਲਾਂ ਤੁਸੀਂ ਪਸ਼ੂ ਦੀ ਵੀਡੀਓ ਬਣਾ ਕੇ ਰੱਖ ਸਕਦੇ ਹੋ ਅਤੇ ਖਵਾਉਣ ਤੋਂ ਬਾਅਦ ਤੁਸੀਂ ਬਿਲਕੁਲ ਪਸ਼ੂ ਆਪਣੀ ਅੱਖੀਂ ਦੇਖ ਸਕਦੇ ਹੋ। ਇੱਕ ਕਿਲੋ ਖਵਾਉਣ ਦਾ ਜਿਹੜਾ ਰਿਜ਼ਲਟ ਆ ਦੋਸਤੋ ਤੁਹਾਨੂੰ ਬਿਲਕੁਲ ਵੇਖਣ ਦੇ ਵਿੱਚ ਨਜ਼ਰ ਆ ਜਾਏਗਾ। ਇਹ ਦੋਸਤੋ ਵੱਖੋ ਵੱਖਰੀਆਂ ਕੰਪਨੀਆਂ ਦੀ ਮਾਤਰਾ ਵੀ ਵੱਖੋ ਵੱਖਰੀ ਹੁੰਦੀ ਆ। ਰੂਮਨ bypassfat ਦੋਸਤੋ ਪਰਸੈਂਟੇਜ ਦੇ ਹਿਸਾਬ ਦੇ ਨਾਲ ਹੁੰਦਾ ਹੈ। ਕਿਸੇ ਉੱਪਰ ਅੱਸੀ ਪਰਸੈਂਟ, ਪਚਾਸੀ ਪਰਸੈਂਟ ਅਤੇ ਪਚਾਨਵੇਂ ਪਰਸੈਂਟ ਲਿਖਿਆ ਹੁੰਦਾ ਹੈ। ਪਚਾਨਵੇਂ ਪਰਸੈਂਟ ਦਾ ਜਿਹੜਾ ਮਤਲਬ ਆ ਦੋਸਤੋ ਉਹ ਆਉਂਦਾ ਪਚਾਨਵੇਂ ਪਰਸੈਂਟ ਹਜ਼ਮ ਹੋ ਜਾਵੇਗਾ। ਜਦੋਂ ਵੀ ਤੁਸੀਂ ਪਸ਼ੂ ਨੂੰ ਤੰਦਰੁਸਤ ਜਾਂ ਤਕੜਾ ਬਣਾਉਣ ਜਾ ਰਹੇ ਹੋ ਦੋਸਤੋ, ਤਾਂ ਪਹਿਲਾਂ ਉਸਦੇ ਪੇਟ ਦੇ ਕੀੜੇ ਆ, ਦਵਾਈ ਆ, ਉਹ ਜ਼ਰੂਰ ਉਸਨੂੰ ਦੇ ਦਿਓ। ਮਤਲਬ ਡੀਵਰਮਿੰਗ ਆ ਤੁਸੀਂ ਜ਼ਰੂਰ ਕਰ ਲਵੋ। ਇਹ ਗੋਲੀਆਂ ਤੁਹਾਨੂੰ ਮੈਡੀਕਲ ਤੋਂ ਜਿਹੜੀਆਂ ਆਰਾਮ ਦੇ ਨਾਲ ਮਿਲ ਜਾਣਗੀਆਂ, ਆਸਾਨੀ ਨਾਲ ਮਿਲ ਜਾਣਗੀਆਂ। ਜੇ ਤੁਸੀਂ ਗੋਲੀਆਂ ਨਹੀਂ ਖਵਾਉਣੀਆਂ ਚਾਹੁੰਦੇ ਪਸ਼ੂ ਆਪਣੇ ਨੂੰ, ਤਾਂ ਇਹ ਜਿਹੜਾ ਦੋਸਤੋ bypassfat ਦੇਣ ਤੋਂ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਉਹਨੂੰ ਕੌੜੀ ਨਿੰਮ ਦੇ ਪੱਤੇ ਦੋ ਤਿੰਨ ਮੁੱਠੀਆਂ ਖਵਾ ਦਿਓ, ਉਹ ਵੀ ਡੀਵਰਮਿੰਗ ਦਾ ਜਿਹੜਾ ਦੋਸਤੋ ਕੰਮ ਕਰਦੀਆਂ ਨੇ। ਹੁਣ ਜੇ ਦੂਜੀ ਗੱਲ ਤੁਹਾਨੂੰ ਦੱਸਾਂ ਤਾਂ ਦੋਸਤੋ ਜੇ ਆਪਾਂ ਦੇਖੀਏ ਤਾਂ ਹਰਿਆਣੇ ਦੇ ਪਸ਼ੂ ਬਹੁਤ ਜ਼ਿਆਦਾ ਹੈਵੀ, ਤਗੜੇ ਅਤੇ ਵਜ਼ਨਦਾਰ ਹੁੰਦੇ ਨੇ, ਮਤਲਬ ਕਿ ਬਿਲਕੁਲ ਤੰਦਰੁਸਤ ਹੁੰਦੇ ਨੇ, ਮੋਟੇ ਤਗੜੇ। ਹਰਿਆਣੇ ਦੇ ਲੋਕ ਨੈਚੁਰਲ ਪ੍ਰਾਕ੍ਰਿਤਿਕ ਢੰਗ ਦੇ ਨਾਲ ਜਿਹੜਾ ਦੋਸਤੋ ਡਾਈਟ ਪਲਾਨ ਆ ਉਸ ਦੇ ਵਿੱਚ ਬਿਨੌਲਾ ਖਵਾਉਂਦੇ ਆ, ਜਿਹਨੂੰ ਆਪਾਂ ਕਾਟਨ ਸੀਡ ਵੀ ਕਹਿੰਦੇ ਆ। ਇਸ ਨੂੰ ਕੱਚੀ ਜਿਹੜੀ ਆ ਦੋਸਤੋ ਕਦੀ ਵੀ ਨਹੀਂ ਖਵਾਉਣਾ ਚਾਹੀਦਾ ਗਾ। ਕਈ ਵੀਰ ਕੱਚੀ ਖਵਾ ਦਿੰਦੇ ਆ, ਪਰ ਕੱਚੀ ਬਿਲਕੁਲ ਨਹੀਂ ਖਵਾਉਣਾ ਚਾਹੀਦਾ ਕਾਟਨ ਸੀਡ ਨੂੰ, ਬਨੌਲਾ ਨੂੰ। ਸੋ ਇਹ bypassfat ਦਾ ਜਿਹੜਾ ਦੋਸਤੋ ਬਿਲਕੁਲ ਕੰਮ ਕਰਦੀ ਆ। ਮੋਟੇ ਅਨਾਜ ਜਿਹੜੇ ਆ ਉਹ ਜ਼ਿਆਦਾ ਖਵਾਉਂਦੇ ਆ ਹਰਿਆਣੇ ਦੇ ਲੋਕ। ਇਹਨਾਂ ਦੇ ਵਿੱਚ ਜਿਹੜਾ ਦੋਸਤੋ ਕਾਰਬੋਹਾਈਡਰੇਟ ਦੀ ਜਿਹੜੀ ਬਹੁਤ ਜ਼ਿਆਦਾ ਚੰਗੀ ਮਾਤਰਾ ਹੁੰਦੀ ਹੈ। ਬਿਨੌਲੇ ਦੇ ਅਨਾਜ ਖਵਾਉਂਦੇ ਆ। ਦੋਸਤੋ, ਬਨੌਲੇ ਵੀ ਜਿਹੜੇ ਆ bypass ਫੈਟ ਦਾ ਕੰਮ ਕਰਦੇ ਨੇ ਨੈਚੁਰਲ ਢੰਗ ਦੇ ਨਾਲ। ਸੋ ਦੋਸਤੋ, ਉਹ ਕਿਵੇਂ? ਇਸ ਉੱਪਰ ਦੋਸਤੋ ਜਿਹੜਾ ਛਿਲਕਾ ਹੁੰਦਾ ਬਹੁਤ ਜ਼ਿਆਦਾ ਸਖਤ ਹੁੰਦਾ, ਉਸ ਨੂੰ ਪਕਾਉਣ ਤੋਂ ਬਾਅਦ ਵੀ ਉਹ ਟੁੱਟਦਾ ਨਹੀਂ ਗਾ। ਜਦੋਂ ਬਨੌਲਾ ਅਸੀਂ ਆਪਣੇ ਪਸ਼ੂ ਨੂੰ ਖਵਾਉਂਦੇ ਹਾਂ ਤਾਂ ਉਹ ਵੀ ਰੂਮਨ ਨੂੰ ਬਾਈਪਾਸ ਕਰ ਜਾਂਦਾ, ਉਸ ਦੀ ਤਹਿ ਟੁੱਟਦੀ ਨਹੀਂ ਹੈਗੀ, ਉਹ ਰੂਮਨ ਨੂੰ ਬਾਈਪਾਸ ਕਰ ਜਾਂਦਾ ਦੋਸਤੋ, ਅਤੇ ਪਸ਼ੂ ਜਿਹੜਾ ਆਪਣਾ ਤੰਦਰੁਸਤ ਹੋ ਜਾਂਦਾ। ਕਿੰਨਾ ਖਵਾਉਣਾ ਚਾਹੀਦਾ, ਕਿੰਨੀ ਮਾਤਰਾ ਹੋਣੀ ਚਾਹੀਦੀ ਆ? ਸੋ ਦੋਸਤੋ, ਅੱਧੇ ਕਿੱਲੋ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ ਅਤੇ ਇੱਕ ਕਿੱਲੋ ਤੱਕ ਇਸ ਨੂੰ ਜਿਹੜਾ ਤੁਸੀਂ ਲੈ ਕੇ ਜਾ ਸਕਦੇ ਹੋ। ਬਨੌਲਾ ਜਿਹੜਾ ਦੋਸਤੋ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਕਦੇ ਵੀ ਆਪਾਂ ਪਸ਼ੂ ਨੂੰ ਕੱਚਾ ਨਹੀਂ ਖਵਾਉਣਾ ਗਾ, ਰੋਸਟ ਕਰਕੇ ਬਿਲਕੁਲ ਇਸ ਨੂੰ ਖਵਾਉਣਾ ਹੈਗਾ, ਪਕਾ ਕੇ ਖਵਾਉਣਾ ਹੈ। ਦੂਸਰਾ ਜਿਹੜਾ ਨੈਚੁਰਲ ਬਾਈਪਾਸ ਹੈਗਾ ਉਹ ਹੈਗਾ ਦੋਸਤੋ ਸੋਇਆਬੀਨ। ਸੋਇਆਬੀਨ ਨੂੰ ਵੀ ਅਸੀਂ ਆਪਣੇ ਪਸ਼ੂ ਨੂੰ ਜਿਹੜਾ ਬਾਈਪਾਸ ਦੇ ਤੌਰ 'ਤੇ ਖਵਾ ਸਕਦੇ ਹਾਂ। ਉਸ ਦੀ ਮਾਤਰਾ ਜਿਹੜੀ ਆ ਦੋ ਸੌ ਗ੍ਰਾਮ ਤੋਂ ਲੈ ਕੇ ਤਿੰਨ ਸੌ ਗ੍ਰਾਮ, ਚਾਰ ਸੌ ਗ੍ਰਾਮ ਤੱਕ ਲਿਜਾ ਸਕਦੇ ਹਾਂ। ਪਰ ਤੁਸੀਂ ਦੋਸਤੋ ਜੇਕਰ ਸਟਾਰਟਿੰਗ ਟਾਈਮ ਤੋਂ ਖਵਾ ਰਹੇ ਹੋ ਤਾਂ ਸੌ ਗ੍ਰਾਮ ਤੋਂ ਸ਼ੁਰੂ ਕਰਨਾ ਅਤੇ ਹੌਲੀ ਹੌਲੀ ਚਾਰ ਸੌ ਗ੍ਰਾਮ ਤੱਕ ਲੈ ਕੇ ਜਾ ਸਕਦੇ ਹੋ। ਇਹਨੂੰ ਵੀ ਦੋਸਤੋ ਆਪਾਂ ਰੋਸਟ ਕਰਕੇ ਹੀ ਖਵਾਉਣਾ, ਪਕਾ ਕੇ ਖਵਾਉਣਾ, ਕਦੀ ਕੱਚੇ ਨਹੀਂ ਖਵਾਉਣੇਗੇ। ਬਿਲਕੁਲ ਇਹ bypass ਫੈਟ ਦਾ ਇੱਕ ਚੰਗੇ ਸਰੋਤ ਨੇ। ਇਹ ਦੋ ਚੀਜ਼ਾਂ ਨਾਲ ਤੁਸੀਂ ਦੋਸਤੋ ਆਪਣੇ ਪਸ਼ੂ ਨੂੰ ਮੋਟਾ ਤਕੜਾ ਕਰ ਸਕਦੇ ਹੋ। ਬਾਕੀ ਜਿਹੜਾ ਪ੍ਰੋਡਕਟ ਆ bypass ਫੈਟ ਵਾਲਾ ਦੋਸਤੋ, ਉਹ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਜਿਹੜੀ ਤੁਹਾਨੂੰ ਸ਼ੇਅਰ ਕਰ ਦੂੰਗਾ, ਤੁਸੀਂ ਲਿੰਕ ਦੇ ਉੱਪਰ ਜਾ ਕੇ ਸਿੱਧਾ ਪ੍ਰੋਡਕਟ 'ਤੇ ਜਾ ਕੇ ਔਡਰ ਕਰ ਸਕਦੇ ਹੋ। ਏਰੀਏ ਦੇ ਹਿਸਾਬ ਨਾਲ ਦੋਸਤੋ ਤੁਸੀਂ ਬਨੌਲਾ, ਸੋਇਆਬੀਨ ਦੀ ਵਰਤੋਂ ਵੀ ਕਰ ਸਕਦੇ ਹੋ bypass ਫੈਟ ਦੇ ਤੌਰ 'ਤੇ। ਤੁਸੀਂ ਜਲਦੀ ਰਿਜ਼ਲਟ ਆ ਦੇ ਜਿਹੜੇ ਦੋਸਤੋ ਵੇਖਣ ਦੇ ਵਿੱਚ ਤੁਹਾਨੂੰ ਮਿਲਣਗੇ। ਵੀਡੀਓ ਚੰਗੀ ਲੱਗੇ ਤਾਂ ਹੋਰਾਂ ਵੀਰਾਂ ਤੱਕ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।